ਆ ਜਿਹੜੀ ਲੜਕੀ ਬੈਠੀ ਆ ਦੋਸਤੋ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਭਰਾਵੋ ਸਮਝੋ ਨਾ ਤਾਂ ਇਹ ਟੱਪਰੀ ਵਾਸਾਂ ਦੀ ਧੀ ਆ ਤੇ ਨਾ ਹੀ ਇਹ ਟੱਪਰੀ ਵਾਸਾਂ ਦੇ ਵਿਆਹੀ ਆ ਦੋਨੇ ਗੱਲਾਂ ਨਹੀਂ ਸਰਦਿਆਂ ਦੀ ਧੀ ਆ ਤੇ ਸਰਦੇ ਘਰੇ ਅਗਲੇ ਨਹੀਂ ਵਿਆਹੀ ਆ ਤੇ ਬਹੁਤ ਸਾਰੀਆਂ ਰੂਹਾਂ ਇੱਥੇ ਮੋਰਚੇ 'ਚ ਇਹੋ ਜਿਹੀਆਂ ਬੈਠੀਆਂ ਨੇ ਜਿਹੜੀਆਂ ਜਸਦਨ ਦੇ ਆਏ ਨੇ ਉਸੇ ਦਿਨ ਤੋਂ ਅੱਜ ਤੱਕ ਮੋਰਚੇ ਤੋਂ ਐਬਸੈਂਟ ਨਹੀਂ ਹੋਏ ਲਗਾਤਾਰ ਬਿਠੇ ਇਹ ਉਹ ਸਮਝ ਚੋਂ ਨਿਕਲੀ ਗੱਲ ਹੈ ਤੇ ਜਿਹੜੀ ਸਮਝ ਇਹ ਮਹਿਸੂਸ ਕਰਦੀ ਹੈ ਕਿ ਆ ਬੱਚੇ ਉਹ ਬੱਚੇ ਤਾਂ ਜਾੜੇ ਮਫੂਜ ਰਹਿਣੇ ਨਹੀਂ ਤਾਂ ਜਾ ਕੇ ਇਹਨਾਂ ਦਾ ਭਵਿੱਖ ਬਣੇਗਾ ਜੇਕਰ ਅਸੀਂ ਸਾਰੇ ਇਕਜੁੱਟ ਹੋ ਕੇ ਲੜਾਂਗੇ ਤਾਂ ਦੋਸਤੋ ਵਾਹਿਦੂ ਜੀ ਦਾ ਖਾਲਸਾ ਵਾਹਿਦੂ ਜੀ ਦੀ ਫਤਿਹ ਹੈ ਇਸ ਵੇਲੇ ਅਸੀਂ ਖਨੌਰੀ ਬਾਰਡਰ ਤੇ ਆ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਗਵਰਨਮੈਂਟ ਨੂੰ ਕਿਹਾ ਹੈ ਕਿ ਬਾਰਡਰ ਖੋਲੋ ਉਹਦੇ ਮਾਮਲੇ 'ਚ ਅੱਜ ਇੱਥੇ 14 ਤਰੀਕਾ ਦੇ 14 ਤਰੀਕ ਨੂੰ ਦੋਨੋਂ ਫਾਰਮਾਂ ਦੀ ਮੀਟਿੰਗ ਹੋਣੀ ਹੈ ਪਹਿਲਾ ਐਸ.ਪੀ.ਐਮ ਨਾਨ ਪੋਲੀਟੀਕਲ ਦੇ ਆਗੂ ਸਹਿਬਾਨ ਫਟਾਫਟ ਆ ਰਹੇ ਨੇ ਇੱਧਰ ਦੇਖ ਸਕਦੇ ਹੋ ਤੁਸੀਂ ਇਹ ਗੱਡੀਆਂ ਆ ਰਹੀਆਂ ਨੇ ਸਾਰੇ ਆਗੂ ਸਹਿਬਾਨਾਂ ਦੀਆਂ ਸਾਰੇ ਆਗੂ ਆ ਰਹੇ ਨੇ ਤੇ ਇੱਥੇ ਮੀਟਿੰਗ ਹੋਣੀ ਹੈ ਉਸ ਤੋਂ ਬਾਅਦ ਉਹਨਾਂ ਫਾਰਮਾਂ ਦੀ ਸਾਂਝੀ ਮੀਟਿੰਗ ਹੋਣੀ ਹੈ ਮੈਂ ਜਿਹੜੀ ਅੱਜ ਦੀ ਵੀਡੀਓ ਦੇ ਮਾਧਿਅਮ ਤੋਂ ਤੁਹਾਨੂੰ ਮੈਂ ਜਿਹੜੀ ਗੱਲ ਕਹਿਣੀ ਚਾਹਣਾ ਹੈ ਕਿ ਸਭ ਤੋਂ ਪਹਿਲੀ ਤਾਂ ਇੰਪੋਰਟੈਂਟ ਗੱਲ ਦੋਸਤੋ ਸਮਝਣ ਵਾਲੀ ਇਹ ਆ ਕਿ ਜਿਸ ਵੀ ਸਮੇਂ ਹਰਿਆਣਾ ਗਵਰਨਮੈਂਟ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੀ ਹੋਈ ਇਹਨਾਂ ਬੈਰੀਕੇਡਾਂ ਨੂੰ ਖੋਲਦੀ ਹੈ ਤਦ ਬਰ ਆਪਣਾ ਸਾਰਿਆਂ ਦਾ ਇੱਕ ਪ੍ਰੋਗਰਾਮ ਆ ਜਿਹੜਾ ਅੱਜ ਇੱਥੇ ਉਲੀਕਿਆ ਜਾਣਾ ਵੈਸੇ ਆਪਣੀ ਜਥੇਬੰਦੀ ਦੀ ਜੋ ਮੀਟਿੰਗ ਹੋ ਚੁੱਕੀ ਆ ਪਰਸੋਂ ਉਸ ਮੀਟਿੰਗ ਦੇ ਵਿੱਚ ਫੈਸਲਾ ਹੋ ਚੁੱਕਿਆ ਕਿ ਅਸੀਂ ਦਿੱਲੀ ਮੂਵ ਕਰਾਂ ਲਈ ਦਿੱਲੀ ਲਈ ਸਾਡੀ ਤਿਆਰੀ ਹੈ ਉਹਦੇ ਲਈ ਸੱਜਣ ਸੰਗਤਾਂ ਨੇ ਆਪਦੇ ਟਰੈਕਟਰ ਆਪਦੀਆਂ ਟਰਾਲੀਆਂ ਆਪਦੇ ਸੰਦ ਸਾਰਾ ਸਮਾਨ ਤਿਆਰ ਕਰਨਾ ਸ਼ੁਰੂ ਕਰ ਲਿਆ ਮੋਰਚੇ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਸੰਗਤਾਂ ਵੱਧਣੀਆਂ ਸ਼ੁਰੂ ਹੋ ਗਈਆਂ ਨੇ ਮੈਂ ਇਹਦੇ ਨਾਲ-ਨਾਲ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਮੋਰਚੇ ਨੂੰ ਪਿਆਰ ਕਰਨ ਵਾਲੇ ਲੋਕ ਨੇ ਜਿਹੜੇ ਕਿਸਾਨੀ ਦੇ ਅੰਦੋਲਨ ਨੂੰ ਪਿਆਰ ਕਰਨ ਵਾਲੇ ਲੋਕਾਂ ਲੋਕ ਨੇ ਉਹਨਾਂ ਦਾ ਕੀ ਰੋਲ ਹੈ ਆਹ ਜਿਹੜੀ ਸਾਹਮਣੇ ਜਵਾਰ ਖੜੀ ਹੈ ਤੁਹਾਡੇ ਸਾਰਿਆਂ ਦੇ ਤੁਸੀਂ ਦੇਖ ਰਹੇ ਹੋ ਬੰਦਾ ਬਾਹ ਖੜੀ ਕਰੇ ਵਿੱਚ ਚੜ ਕੇ ਤਾਂ ਇਹਦਾ ਖੇੜਾ ਹੱਥ ਲੰਗਾ ਦਿਸਦਾ ਨਹੀਂ ਇਹ ਉਹ ਥਾਂ ਹੈ ਉਹ ਖੇਤ ਹੈ ਜਿੱਥੇ ਚਾਰ ਪੰਜ ਕਿੱਲੇ ਕਣਕ ਸਾਡੇ ਕਿਸਾਨਾਂ ਦੀ ਲਤਣ ਕੇ ਬਰਬਾਦ ਹੋਈ ਮਰੀ ਸੀ ਤੇ ਅਸੀਂ ਇਹਨਾਂ ਵੀਰਾਂ ਨੂੰ ਇੱਕ ਰਿਕਵੈਸਟ ਕੀਤੀ ਸੀ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਭਰਾ ਅਸੀਂ ਜਿਹੜਾ ਤੁਹਾਡਾ ਨੁਕਸਾਨ ਹੋਇਆ ਹੈ ਇਹਦੀ ਪਰਪਾਈ ਕਰਾਂਗੇ ਚਾਹੇ ਸਾਨੂੰ ਢੋਲੀ ਅੱਡ ਕੇ ਕੱਲੇ ਕੱਲੇ ਘਰੇ ਜਾ ਕੇ ਲਿਆਉਣਾ ਪਵੇ ਮੰਨ ਕੇ ਤੁਹਾਡਾ ਜਿੰਨਾ ਨੁਕਸਾਨ ਹੋਇਆ ਤੁਹਾਡੇ ਦਾਣਿਆਂ ਦੀ ਪਰਪਾਈ ਕਰਾਂਗੇ ਪਰ ਮੈਂ ਧਨਮਾਣੀ ਉਹਨਾਂ ਵੀਰਾਂ ਦਾ ਉਹਨਾਂ ਨੇ ਕਿਹਾ ਕੀ ਉਹਨਾਂ ਨੇ ਕਿਹਾ ਕਿ ਜੇ ਇਹ ਨੁਕਸਾਨ ਹੋ ਗਿਆ ਅਸੀਂ ਦਾ ਕੁਝ ਨਹੀਂ ਲੈਣਾ ਤੇ ਉਹ ਜਿਸ ਵੇਲੇ ਆ ਜਵਾਰ ਬੀਜ ਦਾ ਬਰਦਾਸ਼ੀ ਨੌਜਵਾਨ ਉਸ ਵੇਲੇ ਜਿਹੜੀ ਉਹਨੇ ਗੱਲ ਕਹੀ ਬੜੀ ਵੱਡੀ ਗੱਲ ਕਹੀ ਇਹ ਤੋਂ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਉੱਪਰ ਵਾਲਾ ਵਾਹਿਗੁਰੂ ਅਕਾਲ ਪੁਰਖ ਤੁਹਾਡੇ ਨਾਲ ਹੈ ਉਹ ਵੀਰ ਨੇ ਕਿਹਾ ਕਿ ਜਿਹੜੇ ਸਾਡੀ ਪੰਜ ਕਿੱਲੇ ਮਰੀ ਐ ਇਸ ਪੰਜ ਕਿੱਲਾਂ ਦੇ ਦਾ ਜਿਹੜਾ ਝਾੜ ਸੀ ਜਿਹੜਾ ਫਸਲ ਹੋਣੀ ਸੀ ਸਾਡਾ ਇੱਥੇ ਕਾਫੀ ਖੇਤ ਆ ਉਸ ਖੇਤ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਨੇ ਪੂਰੀ ਕਰਤੀ ਸਾਡਾ ਸਾਰੀ ਫਸਲ ਦਾ ਝਾੜ ਆਸ ਪੜੋਸ ਇਲਾਕੇ ਨਾਲੋਂ ਵੱਧ ਨਿਕਲਿਆ ਅਸੀਂ ਨਹੀਂ ਲੈਣਾ ਹੱਥ ਜੋੜ ਕੇ ਬੇਨਤੀ ਕਰਕੇ ਗਿਆ ਕਿ ਸਾਡੇ ਵਾਸਤੇ ਕਿਸੇ ਨੂੰ ਤਕਲੀਫ ਨਾ ਦੇ ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਚਿਹਰੇ ਨੇ ਹੋਰ ਬਹੁਤ ਸਾਰੀਆਂ ਜਿਹੜੀਆਂ ਰੂਹਾਂ ਨੇ ਇਸ ਮੋਰਚੇ ਨਾਲ ਜੁੜੇ ਹੋਏ ਨੇ ਜਿਹੜੇ ਆਹ ਲੜਕੀ ਬੈਠੀ ਦਿਖ ਰਹੀ ਹੋਣੀ ਤੁਹਾਨੂੰ ਇਹ ਸਾਡੇ ਬਲੌਕ ਕੋਟਕਪੂਰਾ ਦੇ ਪ੍ਰਧਾਨ ਦਾ ਪਰਿਵਾਰ ਹੈ ਉਹਦੇ ਬੱਚੇ ਨੇ ਉਹ ਛੋਟਾ ਬੱਚਾ ਬੈਠਾ ਹੈ ਜਿਹੜਾ ਸਬਜ਼ੀ ਤਿਆਰ ਕਰਨ ਦੇ ਲਈ ਗੰਢਿਆਂ ਦਾ ਕੰਮ ਕਰਦਾ ਹੈ ਆਹ ਰਾ ਬੱਚੀ ਬੈਠੀ ਹੈ ਜਿਹੜੀ ਛੋਟੀ ਇਹ ਬੱਚੀ ਇਸ ਗੱਲ ਨੂੰ ਲੈ ਕੇ ਕਿ ਮੈਂ ਉੱਥੇ ਪੜ ਲਾਂਗੀ ਇਹ ਆਪਦੀ ਕਾਪੀ ਆਪਦੀ ਕਿਤਾਬਾਂ ਉਹਦਾ ਸਾਰਾ ਕੁਝ ਨਾਲ ਲੈ ਕੇ ਆਈ ਹੈ ਤੇ ਮੈਂ ਮੋਰਚੇ 'ਚ ਚੱਲਣਾ ਹੈ। ਆ ਜਿਹੜੀ ਲੜਕੀ ਬੈਠੀ ਆ ਦੋਸਤੋ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ। ਭਰਾਵੋ ਸਮਝੋ ਨਾ ਤਾਂ ਇਹ ਟੱਪਰੀ ਵਾਸਾਂ ਦੀ ਧੀ ਆ ਤੇ ਨਾ ਹੀ ਇਹ ਟੱਪਰੀ ਵਾਸਾਂ ਦੇ ਵਿਆਹੀ ਆ। ਦੋਨੇ ਗੱਲਾਂ ਨਹੀਂ। ਸਰਦਿਆਂ ਦੀ ਧੀ ਆ ਤੇ ਸਰਦੇ ਕਰੇ ਅਗਲੇ ਨੇ ਵਿਆਹੀ ਆ। ਪਰ ਆ ਜਿਹੜੇ ਹਾਲਾਤਾਂ 'ਚ ਬੈਠੀ ਆ ਸੜਕ ਤੇ ਬੈਠ ਕੇ ਸਾਡੇ ਇੱਥੇ ਮੋਰਚੇ ਦੇ ਵਿੱਚ ਬੈਠੇ ਲੋਕਾਂ ਲਈ ਲੰਗਰ ਤਿਆਰ ਕਰ ਰਹੀ ਹੈ ਲੰਗਰ ਤਿਆਰ ਔਰ ਆਪਦੇ ਛੋਟੇ ਛੋਟੇ ਬੱਚੇ ਉਹ ਬੱਚਾ ਸਾਹਮਣੇ ਬੈਠਾ ਹੈ ਜਿਹੜਾ ਗੁੜੀਆ ਬੈਠੀ ਹੈ ਇਹਨਾਂ ਨੂੰ ਨਾਲ ਲੈ ਕੇ ਇੱਥੇ ਨਾਲ ਉਹਨਾਂ ਨੂੰ ਆਪਦੀ ਬੁੱਕਲ ਚ ਲੈ ਕੇ ਨਾਲੇ ਪੜਾ ਰਹੀ ਹੈ ਨਾਲੇ ਉਹਨਾਂ ਨੂੰ ਸੇਵਾ ਦਾ ਬਲ ਸਕਾਰੇ ਨਾਲੇ ਆਪ ਸੇਵਾ ਕਰ ਰਹੀ ਹੈ ਤੋਂ ਮੇਰੀ ਬੇਨਤੀ ਆ ਕਿ ਮੋਰਚਾ ਇਹੋ ਜੀਆਂ ਰੂਹਾਂ ਇਹੋ ਜੀ ਸੋਚ ਵਾਲੇ ਪ੍ਰਾਣੀਆਂ ਦੀ ਸ਼ਕਤੀ ਦੇ ਨਾਲ ਮੋਰਚੇ ਜਿੱਤਦੇ ਹੁੰਦੇ ਨੇ ਤੇ ਬਹੁਤ ਸਾਰੀਆਂ ਰੂਹਾਂ ਇੱਥੇ ਮੋਰਚੇ ਤੇ ਇਹੋ ਜੀਆਂ ਬੈਠੀਆਂ ਨੇ ਜਿਹੜੀਆਂ ਜਸਦਾਨ ਦੇ ਆਏ ਨੇ ਉਸੇ ਦਿਨ ਤੋਂ ਅੱਜ ਤੱਕ ਮੋਰਚੇ ਤੋਂ ਐਬਸੈਂਟ ਨਹੀਂ ਹੋਏ ਲਗਾਤਾਰ ਬਿਠੇ। ਜਿਸੋ ਜਿਹੜੇ ਇਹਨੇ ਲਗਾਓ ਨਾਲ ਬੈਠੇ ਨੇ, ਇੰਨੀ ਸੋਚ ਨਾਲ ਬੈਠੇ ਨੇ, ਇੰਨੀ ਸਮਝ ਬਣਾ ਕੇ ਬੈਠੇ ਨੇ ਤਾਂ ਇਹ ਦਾਅਵੇ ਨਾਲ ਗੱਲ ਹੈ ਕਿ ਅਕਾਲ ਪੁਰਖ ਵਾਹਿਗੁਰੂ ਕਿਸੇ ਦੀ ਦਿੜਤਾ ਦੇ ਸਾਹਮਣੇ, ਜਿਹੜੇ ਰਾਜਾਂ ਦੇ ਸਾਹਮਣੇ ਕਦੇ ਉਹਨਾਂ ਦੀ ਮਿਹਨਤ ਨੂੰ ਅਜਾਇਆ ਨਹੀਂ ਜਾਣ ਦਿੰਦਾ। ਉਹਨਾਂ ਦੀ ਮਿਹਨਤ ਨੂੰ ਇਹ ਫਲ ਮਿਲਣਾ, ਫਲ ਪੈਣਾ, ਫਲ ਪੈ ਵੀ ਰਿਹਾ ਹੈ। ਤੁਸੀਂ ਦੇਖਿਆ ਜਿੰਨੇ ਵੋਟਾਂ ਦਾ ਐਲਾਨ ਹੋਇਆ ਸੀ ਸਾਨੂੰ ਬਹੁਤ ਕਹਿਣ ਲੱਗੇ ਸੀ ਕਿ ਇੱਥੇ ਹੁਣ ਬੈਠਣ ਦਾ ਕੀ ਫਾਇਦਾ ਬੜੇ ਬੁੱਧੀਜੀਵੀ ਕਹਿਣ ਲੱਗੇ ਸੀ ਇੱਥੇ ਹੁਣ ਬੈਠਣ ਦਾ ਕੀ ਫਾਇਦਾ ਹੁਣ ਤਾਂ ਜੀ ਚੱਕੋ ਸਮਾਨ ਘਰੇ ਚੱਲੋ ਬਹੁਤ ਟਾਈਮ ਲੱਗੂਗਾ ਜੀ ਲੇਕਿਨ ਇੱਥੇ ਲੱਗੇ ਹੋਏ ਮੋਰਚੇ ਨੇ ਹਰ ਇੱਕ ਪੋਲੀਟੀਕਲ ਪਾਰਟੀ ਨੂੰ ਸੋਚਣ ਲਈ ਮਜਬੂਰ ਕੀਤਾ ਹਰ ਇੱਕ ਨੂੰ ਮਜਬੂਰ ਕੀਤਾ ਕਿ ਕਿਸਾਨਾਂ ਦੇ ਮੁੱਦਿਆਂ ਨੂੰ ਆਪਦੇ ਚੋਣ ਮੈਨੀਫੈਸਟੋ ਤੇ ਲੈ ਕੇ ਆਵੇ ਤੇ ਅਜੰਡੇ ਤੇ ਲੈ ਕੇ ਆਵੇ ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਵਰੋਧੀ ਧਿਰ ਨੇ ਪਾਰਲੀਮੈਂਟ ਦੇ ਵਿੱਚ ਤੁਹਾਡੇ ਕਿਸਾਨਾਂ ਦੇ ਮੁੱਦੇ ਚੁੱਕੇ ਨੇ ਜਿਹੜੀ ਤਾਕਤ ਸੀ ਜਿਹੜੀ ਭਾਜਪਾ ਜਾਂ ਜਿਹੜੇ ਸਾਡੀ ਸਰਕਾਰ ਜਿਹੜੇ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਤੇ ਮੌਜੂਦਾ ਪ੍ਰਧਾਨ ਮੰਤਰੀ ਇਹ ਕਹਿੰਦੇ ਸੀ ਪਾਰਟੀ ਤੇ ਅੱਪਕੀ ਬਾਹ 400 ਪਾਰ ਹਨ ਉਹਨਾਂ ਨੂੰ ਅੱਜ ਵਾਲੀ ਅੱਜ ਸਮੇਂ ਕਰੋੜੀਆਂ ਦੀ ਸਰਕਾਰ ਬਣਾਉਣੀ ਪੈ ਰਹੀ ਹੈ ਅਕਰੋੜੀਆਂ ਦੀ ਸਰਕਾਰ ਸੋ ਇਹ ਹਾਲਾਤ ਨੇ ਇਹ ਹਾਲਾਤ ਨੇ ਇੰਨਾ ਹਾਲਾਤਾਂ ਨੂੰ ਸਮਝੋ ਅੰਦੋਲਨ ਜਿੱਤ ਵੱਲ ਨੂੰ ਕਦਮ ਦਰ ਕਦਮ ਵੱਧ ਰਿਹਾ ਹੈ ਮੈਂ ਇੱਕ ਬੇਨਤੀ ਕਰਦਾ ਇਹ ਜ਼ਰੂਰ ਜਾਣ ਦੇ ਕੇ ਦੇਖਿਓ ਮੋਰਚਾ ਆਪਾਂ ਜਦੋਂ ਵੀ ਬਾਰਡਰ ਖੋਲਦੇ ਨੇ ਹਰਿਆਣਾ ਹਾਈ ਕੋਰਟ ਨੇ ਆਦੇਸ਼ ਦਿੱਤੇ ਨੇ ਸਰਕਾਰ ਨੂੰ ਹਰਿਆਣਾ ਗਵਰਨਮੈਂਟ ਨੂੰ ਇਸ ਤੋਂ ਬਾਅਦ ਉਹ ਸੁਪਰੀਮ ਕੋਰਟ ਗਏ ਨੇ ਜੇ ਉਹ ਸੁਪਰੀਮ ਕੋਰਟ ਗਏ ਹੈ ਉਹਨਾਂ ਦੀ ਹਰਿਆਣਾ ਗਵਰਨਮੈਂਟ ਦੀ ਨੀਅਤ ਸਪਸ਼ਟ ਹੁੰਦੀ ਹੈ ਮੈਂ ਸਾਰੇ ਵਪਾਰੀ ਵੀਰਾਂ ਨੂੰ ਹੁਣ ਬੇਨਤੀ ਕਰਦਾ ਹੁਣ ਆਉਣ ਮੈਦਾਨ ਚ ਯਾਰ ਖੜਾਓ ਨਾ ਹੁਣ ਦੇਵਨਾ ਹਰਿਆਣਾ ਗਵਰਨਮੈਂਟ ਦੇ ਖਿਲਾਫ ਇਕੱਠਾ ਦਿਓ ਹਰਿਆਣਾ ਗਵਰਨਮੈਂਟ ਦੇ ਖਿਲਾਫ ਧਰਨਾ ਪ੍ਰਦਰਸ਼ਨ ਪ੍ਰੋਟੈਸਟ ਕਰੋ ਅੱਜ ਵਕਤ ਹੈ ਨਾ ਸਪਸ਼ਟ ਹੋ ਗਿਆ ਕਲੀਅਰ ਹੋ ਗਿਆ ਕਿ ਕਿਸਾਨਾਂ ਨੇ ਬਾਰਡਰ ਨਹੀਂ ਰੋਕ ਕੇ ਹਰਿਆਣਾ ਗਵਰਨਮੈਂਟ ਨੇ ਰੋਕੀ ਸੀ ਸੁਪਰੀਮ ਕੋਰਟ ਨੇ ਵੀ ਟਿੱਪਣੀਆਂ ਕੀਤੀਆਂ ਕਿ ਤੁਸੀਂ ਹਾਈ ਕੋਰਟ ਦਾ ਫੈਸਲਾ ਮੰਨਣ ਤੋਂ ਕਿਉਂ ਭਾਈਦੇ ਹੋ ਸੋ ਮੇਰੀ ਗੱਲ ਬੇਨਤੀ ਹੈ ਭਰਾਵੋ ਉਮੀਦ ਹੈ ਇਸ ਸੁਪਰੀਮ ਕੋਰਟ ਵੀ ਇਸ ਫੈਸਲੇ ਨੂੰ ਐਜ਼ ਇਟ ਇਜ਼ ਰੱਖੇਗੀ ਔਰ ਇਹਨਾਂ ਨੂੰ ਬਾਰਡਰ ਖੋਲਨੇ ਪੈਣਗੇ ਔਰ ਆਪ ਸਭ ਨੂੰ ਮੇਰੀ ਬੇਨਤੀ ਹੈ ਇੱਥੇ ਘਰ ਪਾਏ ਹੋਏ ਨੇ ਆਓ ਫਟਾਫਟ ਆਪਦੇ ਘਰਾਂ ਨੂੰ ਸਮੇਟਿਏ ਆਓ ਫਟਾਫਟ ਜਿਹੜੀਆਂ ਟਰੈਕਟਰ ਟਰਾਲੀਆਂ ਦੀ ਘਾਟ ਨੂੰ ਪੂਰਾ ਕਰੀਏ ਉਹਨੂੰ ਪੂਰਾ ਕਰਦੇ ਹੋਏ ਇਸ ਮੋਰਚੇ ਨੂੰ ਮੁੜ ਦੁਬਾਰਾ ਪਹਿਲਾਂ ਵਾਲੇ ਜੋਬਨ ਦੇ ਵਿੱਚ ਲਿਆ ਕੇ ਜੇ ਦਿੱਲੀ ਦਾ ਪ੍ਰੋਗਰਾਮ ਬਣਦਾ ਹੈ ਸਰਕਾਰ ਵਾਰੀਗੜ ਖੋਲ੍ਹਦੀ ਹੈ ਤਾਂ ਫਿਰ ਆਪਾਂ ਦਿੱਲੀ ਜਾਣਾ ਹੈ ਇਸ ਲਈ ਤਿਆਰੀ ਕਰਕੇ ਆਓ ਮੈਂ ਫਿਰ ਦੁਬਾਰਾ ਦਿਖਾਣਾ ਚਾਹੁੰਗਾ ਇਹ ਬੇਟੀ ਜਿਹੜੀ ਇੱਥੇ ਜਿਹੜੀ ਇੱਥੇ ਮੈਂ ਜੇ ਕਹਾ ਗੱਲ ਦੁੱਖ ਹੁੰਦਾ ਗੱਲ ਪਰਦਾ ਹੈ ਕਿ ਟੱਪਰੀ ਵਾਸਾਂ ਦੀ ਤਰ੍ਹਾਂ ਸਰਕ ਤੇ ਬੈਠ ਕੇ ਸੰਗਤਾਂ ਦੇ ਵਾਸਤੇ ਲੰਗਰ ਤਿਆਰ ਕਰਦੇ ਜਾਂਦੇ ਆ ਇਹ ਵਿਚਾਰ ਹੈ ਸੋਚ ਹੈ ਇਹ ਉਹ ਸਮਝ ਤੋਂ ਨਿਕਲੀ ਗੱਲ ਹੈ ਜੇ ਜਿਹੜੀ ਸਮਝੇ ਮਹਿਸੂਸ ਕਰਦੀ ਹੈ ਕਿ ਆ ਬੱਚੇ ਉਹ ਬੱਚੇ ਤਾਂ ਜਾੜੇ ਮਫੂਜ ਰਹਿਣੇ ਨਹੀਂ ਤਾਂ ਜਾ ਕੇ ਇਹਨਾਂ ਦਾ ਭਵਿੱਖ ਬਣੇਗਾ ਜੇਕਰ ਅਸੀਂ ਸਾਰੇ ਇਕਜੁੱਟ ਹੋ ਕੇ ਲੜਾਂਗੇ ਤਾਂ ਸੋ ਉਸ ਲੜਾਈ ਦੇ ਲਈ ਜਿਸ ਤਰ੍ਹਾਂ ਇਹ ਪਰਿਵਾਰ ਇਹ ਬੱਚੇ ਖੜੇ ਨੇ ਆਓ ਸਾਰੇ ਜਾਨੇ ਹਮਲਾ ਮਾਰ ਗਏ ਸਾਡੀਆਂ ਧੀਆ ਸਾਡੀਆਂ ਭੈਣਾਂ ਸਾਡੇ ਛੋਟੇ ਛੋਟੇ ਬੱਚੇ ਆਓ ਮੈਦਾਨ ਦੇ ਵਿੱਚ ਮੈਦਾਨ ਜਿੱਤੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ